ਭਾਜੀ ਭਾਜੀ ਕੀ ਨਾਮ ਹੈ ਤੇ ਕਿਹੜੀ ਕਿਹੜੀ ਜਥੇਬੰਦੀ ਆ ਤੇ ਕੀ ਤੁਹਾਡਾ ਅਹੁਦਾ ਹੈ ਵੇ ਕਾਦੇ ਵਾਸਤੇ ਜਿਹੜਾ ਤੁਸੀਂ ਅੱਜ ਰੋਡ ਜਿਹੜਾ ਧਰਨਾ ਲਗਾਇਆ ਮੈਂ ਸੂਬੇਦਾਰ ਸਲੱਖਣ ਸਿੰਘ ਗ੍ਰਾਹਾਂ ਜਥੇਬੰਦੀ ਜ਼ਿਲ੍ਹਾ ਤਰਨਤਾਰਨ ਬਲਾਕ ਖੂਸਾ ਦਾ ਬਲਾਕ ਪ੍ਰਧਾਨ ਆ ਜੀ ਇਹ ਜਿਹੜਾ ਧਰਨਾ ਲੱਗਾ ਜੀ ਇਹ ਸਾਡਾ ਵੈਸੇ ਜਥੇਬੰਦੀ ਦਾ ਸ='%20ਨੁਕਤ ਮੋਰਚੇ ਦਾ ਇਹ ਜਿਹੜਾ ਪ੍ਰੋਗਰਾਮ ਸੀਗਾ 5 ਤਰੀਕ ਦਾ ਚੰਡੀਗੜ੍ਹ ਦਾ ਸੀਗਾ ਜੋ ਤੁਹਾਂ ਪਹਿਲਾਂ ਵੀ ਇਹ ਖਬਰਾਂ ਅਖਬਾਰਾਂ ਸੁਰਖੀਆਂ ਦੇ ਸੁਣਿਆ ਹੀ ਆ ਵੀ ਉੱਥੇ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਧਮਕੀ ਦਿੱਤੀ ਹੈ ਵੀ ਜੋ ਤੂੰ ਹਾਂ ਕਰਨਾ ਕਰ ਲਿਓ ਇਹ ਅੱਜ ਜਿਹੜਾ ਅਸੀਂ ਸੁਝੁਕ ਮੋਚੇ ਦੇ ਕਾਲ ਤੇ ਪਿੰਡ ਸਿਧਵਾ ਤੋਂ ਤਰਨਤਾਰਨ ਜ਼ਿਲ੍ਹੇ ਦੇ ਜਿੰਨੇ ਵੀ ਅਗਰਾਹ ਜਥੇਬੰਦੀ ਦੇ ਨਾਲ ਪਿੰਡ ਜੁੜੇ ਆ ਇਹ ਕਾਫਲਾ ਜਾ ਰਿਹਾ ਅਸੀਂ ਚੰਡੀਗੜ੍ਹ ਨੂੰ ਇੱਥੇ ਸਾਨੂੰ ਸਿਧਵਾ ਵਾਲੇ ਗੇਟ ਤੇ ਹੀ ਪੋਰਥ ਨੇ ਰੋਕ ਲਿਆ ਵਾ ਇੱਥੇ ਬਹਿ ਗਏ ਅਸੀਂ ਰੋਡ ਤੇ ਜਿਹੜਾ ਇਹ ਭਗਵੰਤ ਮਾਨ ਜੀ ਇਹ ਪ੍ਰਚਾਰ ਕਰਦੇ ਨੇ ਵੀ ਇਹ ਕਿਸਾਨ ਕਦੀ ਰੋਡ ਰੋਕ ਲੈਂਦੇ ਆ ਤੇ ਕਦੀ ਰੋਕ ਲੈਂਦੇ ਆ ਟ੍ਰੇਨਾਂ ਪਟੜੀਆਂ ਰੋਲ ਲੋਕ ਪਰੇਸ਼ਾਨ ਹੁੰਦੇ ਆ ਮੈਂ ਇਹ ਦੱਸਣਾ ਚਾਹਣਾ ਆ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਅਸੀਂ ਦੇ ਰੋਡ ਤੋਂ ਸਾਈਡ ਤੇ ਬੈਠ ਕੇ ਤੇ ਲੋਕਾਂ ਨੂੰ ਇਹ ਮੈਸੇਜ ਦੇ ਰਹੇ ਆ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ ਅਸੀਂ ਇੱਥੇ ਧੀ ਮੰਗਾ ਵਾਸਤੇ ਜਾ ਰਹੇ ਨਾ ਕਿ ਕੋਈ ਚੰਡੀਗੜ੍ਹ ਵਾਸਤੇ ਤਬਾਈ ਵਾਸਤੇ ਨਹੀਂ ਜਾ ਰਹੇ ਅਸੀਂ ਆਪਣੀਆਂ ਹੱਕੀ ਮੰਗਾ ਲੈਣ ਵਾਸਤੇ ਜਾ ਰਹੇ ਹਾਂ ਪਰ ਭਗਵਾਨਤ ਮਾਨ ਦੀ ਪੁਲਿਸ ਜਿਹੜੀ ਆ ਗਈ ਇਹ ਲੋਕਾਂ ਨੂੰ ਸ਼ਰੇਆਮ ਪਰੇਸ਼ਾਨ ਕਰ ਰਹੀ ਨਹੀਂ ਤੇ ਮਗਰਲੇ ਬੰਨੇ ਮੋਬਾਈਲ ਕਮਾ ਕੇ ਵੇਖ ਲੋ ਗੱਡੀਆਂ ਇਹਨਾਂ ਦੀ ਰੋਡ 'ਤੇ ਖਲੋਦੀਆਂ ਅਸੀਂ ਤਾਂ ਰੋਡ ਤੋਂ ਸਾਈਡ 'ਤੇ ਬੈਠ ਕੇ ਜਨਤਾ ਨੂੰ ਜਾਗਰੂਕ ਕਰ ਰਹੇ ਹਾਂ ਕੀ ਜੀ ਹਾਂਜੀ ਕੀ ਮਸਲਾ ਜੀ ਅੱਜ ਆਪਾਂ ਜਲਦਾ ਧੰਨਵਾਦ ਮੈਂ ਭਾਰਤੀ ਕਿਸਾਨ ਜਗੀਆਂ ਦੀ ਏਕਤਾ ਉਹ ਗ੍ਰਾਹਾ ਜ਼ਿਲ੍ਹਾ ਪ੍ਰਧਾਨ ਗੁਰਬਾਜ ਸਿੰਘ ਸ਼ਰਮਾ ਆਹ ਜਿਹੜਾ ਅੱਜ ਧਰਨਾ ਚੱਲ ਰਿਹਾ ਵਾ ਇਹ ਸਾਡਾ 5 ਤਰੀਕ ਦਾ ਅਸੀਂ ਚੰਡੀਗੜ੍ਹ ਦਾ ਐਲਾਨ ਕੀਤਾ ਸੀ ਕਿ ਚੰਡੀਗੜ੍ਹ ਜਾ ਕੇ ਜਿਹੜੀਆਂ ਆਪਣੀਆਂ ਮੰਗਾਂ ਜਿਹੜੀਆਂ ਉਹ ਮਨਾਉਣ ਵਾਸਤੇ ਸੈਂਟਰ ਤੇ ਪੰਜਾਬ ਸਰਕਾਰ ਦੇ ਬਰਖਲਾ ਵਹੀਂ ਧਰਨਾ ਲਾਉਣਾ ਸੀ ਪਰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਸਾਧ ਕੇ ਉਹਦੇ ਵਿੱਚ ਸਗੋਂ ਕਿਸਾਨਾਂ ਨੂੰ ਧਮਕੀਆਂ ਦਿੱਤੀਆਂ ਵਾਂ ਉਹਨੇ ਆਪਣੇ ਆਪ ਖਾਇ ਉਹਨੇ ਧਰਨਾ ਲਾ ਕੇ ਵਿਖਾਓ ਚਲੋ ਸਾਡਾ ਚੰਡੀਗੜ੍ਹ ਜਾਣ ਦਾ ਅਸੀਂ ਚੰਡੀਗੜ੍ਹ ਨੂੰ ਚੱਲੇ ਹਾਂ ਪਰ ਸਾਡਾ ਚੰਡੀਗੜ੍ਹ ਇੱਥੇ ਪਿੰਡਾਂ ਦੇ ਵਿੱਚ ਹੀ ਹੈ ਜਿੱਥੇ ਅਸੀਂ ਬਹਿ ਗਏ ਆ ਸਾਨੂੰ ਜਥੇਬੰਦੀਆਂ ਦਾ ਐਲਾਨ ਨਹੀਂ ਕਿ ਤੇ ਹਿੰ ਜਥੇ ਵੀ ਪ੍ਰਸ਼ਾਸਨਤ ਨੂੰ ਡੱਕੇ ਉਥੇ ਜਾ ਕੇ ਆਪ ਦਾ ਪ੍ਰਸ਼ਾਸਨ ਆਪਣਾ ਪ੍ਰਦਰਸ਼ਨ ਕਰਨਾ ਵਾ ਤੇ ਅੱਜ ਅਸੀਂ ਪਿੰਡ ਸਿਧਵਾ ਤੋਂ ਜਦੋਂ ਜਥੇ ਲੈ ਕੇ ਰਵਾਨਾ ਹੋਏ ਆਂ ਤੇ ਸਾਨੂੰ ਖਾਲੜਾ ਪੁਲਿਸ ਨੇ ਇਥੇ ਸਾਡੇ ਗੇਟ ਤੇ ਹੀ ਤਕਰੀਬਨ ਘੇਰ ਲਿਆ ਵਾ ਤੇ ਅਸੀਂ ਇੱਥੇ ਜਿਹੜਾ ਇਹ ਧਰਨਾ ਜਿਹੜਾ ਇਹ ਜਿਹੜਾ ਲਾਤਾ ਵਾ ਅਸੀਂ ਜਿਹੜਾ ਆਪਣੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆਂ ਕਿ ਕਿਸਾਨ ਜਾਗਦੀ ਜ਼ਮੀਰ ਆ ਸਾਡੀ ਜੋ ਮਰਜੀ ਤੇਰਾ ਵਾ ਤੂੰ ਆਪਦਾ ਕਰ ਲਾ ਪਰ ਅਸੀਂ ਜਿਹੜਾ ਆਪਦੇ ਹੱਕ ਜਿਹੜੇ ਆ ਉਹ ਸਾਨੂੰ ਚੱਤਰਾਂ ਵਰਜੀ ਲੈਣੇ ਪਏ ਅਸੀਂ ਆਪਦੇ ਹੱਕ ਜਿਹੜੇ ਆ ਉਹ ਲੈ ਕੇ ਤੇ ਫੇਰ ਅਸੀਂ ਵਾਵਾਂਗੇ ਸਾਡੇ ਘਰਾਂ ਦੇ ਵਿੱਚ ਮੈਂ ਭਗਵਾਨ ਤੁਹਾਡੇ ਵੀਡੀਓ ਰਹੀਂ ਮੈਂ ਬੇਨਤੀ ਕਰਨਾ ਭਗਵਾਨ ਜੀ ਸਾਹਿਬ ਨੂੰ ਦੱਸਣਾ ਚਾਹਣਾ ਵਾ ਕਿ ਭਗਵਾਨ ਜੀ ਮਾਨ 3.5 ਸਾਲ ਹੋ ਗਏ ਤੇਰੀ ਸਰਕਾਰ ਨੂੰ ਅਜੇ ਤੱਕ ਤੇਰੇ ਤੋਂ ਨਸ਼ਾ ਰੁਗਿਆ ਨਹੀਂ ਗਾ ਤੇ ਸਾਡੇ ਕਿਸਾਨਾਂ ਵਾਸਤੇ ਇਹ ਘਰ ਘਰ ਚੁੰਕੀਆਂ ਬਣਾ ਘੱਟੀਆਂ ਤੂੰ ਹੁਣ ਤੇਰਾ ਆਪ ਪੁਲਿਸ ਤੇਰੀ ਕਿੱਥੋਂ ਆਈ ਆ ਜੇ ਅੱਗੋਂ ਪਿੱਛੋਂ ਅਸੀਂ ਥਾਣੇ ਦੇ ਵਿੱਚ ਚੱਲ ਜੰਨੇ ਆ ਸਾਨੂੰ ਕੋਈ ਉਥੇ ਮੁਲਾਜ਼ਮ ਨਹੀਂ ਦਿੱਤਾ ਕਿ ਪੁਲਸ ਨਹੀਂ ਗਈ ਅੱਜ ਜਦੋਂ ਕਿਸਾਨਾਂ ਨੂੰ ਫੜਨਾ ਸੀ ਕਿਸਾਨਾਂ ਦੇ ਪਰਿਵਾਰਾਂ ਨੂੰ ਫੜਨਾ ਸੀ ਤੇ ਤੁਹਾਡੇ ਕੋਲ ਪੁਲਸ ਕਿੱਥੇ ਹੋਈ ਸਾਈ ਸਾਈ ਰਾਤ ਜਿਹੜਾ ਸਾਡੇ ਘਰਾਂ ਦੇ ਵਿੱਚ ਢੇੜੇ ਮਾਰਦਿਆ ਤੇ ਕੋਈ ਗੱਲ ਨਹੀਂ ਸਾਨੂੰ ਕੋਈ ਪ੍ਰਵਾਨਗੀ ਸਾਨੂੰ ਜੇਲ੍ਹਾਂ 'ਚ ਵੀ ਜਾਣਾ ਪਊਗਾ ਜੋ ਮਰਜ਼ੀ ਸਾਡੇ ਵੱਡ-ਵਡੇਰੇ ਇਹ ਕੰਮ ਕਰਦੇ ਆਇਆ ਉਹਨਾਂ ਦੇ ਅਸੀਂ ਲੀਗ ਤੇ ਚੱਲਾਂਗੇ ਜਿੱਥੇ ਮਰਜ਼ੀ ਸਰਕਾਰਾਂ ਨੇ ਸਾਨੂੰ ਜਿਹੜਾ ਵੀ ਜ਼ੋਰ ਲਾਉਣਾ ਵਾ ਉਹ ਸਰਕਾਰਾਂ ਲਾ ਲੈਣ ਪਰ ਅਸੀਂ ਭਾਰਤੀ ਕਿਸਾਨ ਜੁਨੀਏ ਨੇਕਤਾ ਤੇ ਸੰਯੁਕਤ ਮੋਰਚੇ ਦੇ ਸੱਦੇ ਦੇ ਉਹ ਵੀ ਅਗਲਾ ਜਿਹੜਾ ਐਕਸ਼ਨ ਹੋਊਗਾ ਉਹ ਅਸੀਂ ਆਪ ਦਾ ਕਾ ਲਿਖਾਂਗੇ